ਬਾਈ ਆਪਾਂ ਪੰਜ ਛੱਡਦੇ, ਇੱਕ ਚ ਤਾਂ ਆਪਾਂ ਗਲਤ ਹੋ ਗਏ, ਇੱਕ ਜਗ੍ਹਾ ਦਿਨ ਗਲਤ ਹੋ ਗਿਆ, ਇੱਕ ਚ ਅੱਗੋਂ ਟੱਕਰ ਗਿਆ ਬੰਦਾ, ਅਗਲੇ ਦਾ ਕਬੂਤਰ ਤਗੜਾ ਅੱਗੋਂ, ਲੈ ਪੰਜ ਬਾਜ਼ੀਆਂ ਤੇ ਗਈਆਂ।
ਗਈਆਂ ਬਾਜ਼ੀਆਂ।
ਜੇ 20 ਛੱਡਾਂਗੇ ਉਸ ਖੇਡ ਤੇ, ਹਾਂ, ਫੇਰ ਪਤਾ ਲੱਗੂ ਬੰਦੇ ਨੂੰ ਵੀ ਹਾਂ, ਮੈਂ ਸਹੀ ਆ, ਆਹ ਗੇਮ ਸਹੀ ਆ। ਅਗਲਾ ਕਹਿੰਦਾ ਨਹੀਂ, ਅਗਲਾ ਚੱਕ ਕੇ ਪਿੰਜਰਾ ਦੂਜੇ ਕੋਲੇ ਬਾਈ। ਸੰਦੀਪ ਬਾਈ, ਸਭ ਤੋਂ ਅੱਜ ਪੰਜਾਬ 'ਚ ਸਭ ਤੋਂ ਕਬੂਤਰਬਾਜ਼ੀ ਨੂੰ ਮਾੜੀ ਚੀਜ਼ ਆਹੀ ਆ, ਆਹੀ ਕਬੂਤਰਬਾਜ਼ੀ ਨੂੰ ਪਿੱਛੇ ਲੈ ਕੇ ਜਾਂਦੀ ਆ। ਜਿਹੜੇ ਬੰਦੇ ਨਾਲ ਜੁੜ ਗਏ, ਉਹਨੂੰ ਕਹੋ ਯਾਰ ਵੀ ਬਾਈ ਮੇਰੇ ਕਬੂਤਰ ਨਹੀਂ ਉੱਡੇ, ਮੈਨੂੰ ਕੋਈ ਹੋਰ ਖੇਡ ਦੱਸ ਦੇ, ਮੇਰੇ ਲੋਟ ਨਹੀਂ ਆਉਂਦੀ, ਉਹਨੇ ਹੋਰ ਦੱਸ ਦੇਣੀ ਆ। ਬਾਈ ਮੇਰੇ ਕਬੂਤਰ ਨਹੀਂ ਸੈੱਟ, ਮੈਨੂੰ ਹੋਰ ਕਬੂਤਰ ਦੇ, ਉਹਨੇ ਹੋਰ ਕਬੂਤਰ ਦੇ ਦੇਣੇ। ਜਦੋਂ ਆਪਾਂ ਬਿਨਾਂ ਦੱਸੇ, ਬਿਨਾਂ ਪੁੱਛੇ ਤੀਜੇ ਬੰਦੇ ਲੈ ਕੇ ਜਾਓਗੇ, ਉਹਦੇ ਉਲਟ ਬੰਦੇ ਕੋਲ ਲੈ ਕੇ ਜਾਓਗੇ, ਉਹ ਰਾਨ ਬਾਨੀ ਬਣ। ਜਿਹੜਾ ਸਿਆਣਾ ਬੰਦਾ ਸਮਝਦਾਰ ਚੁੱਪ ਕਰ ਜਾਂਦਾ, ਲੈਣਾ ਕੀ ਜਾਣ ਤੇ।
ਸੋ ਮਤਲਬ ਤੈਨੂੰ ਲੱਗਦਾ ਭੂਰੀ ਵੀ ਪਹਿਲਾਂ ਬੰਦੇ ਨੂੰ ਪਰਖ ਲਓ, ਜਿਹਦੇ ਕੋਲੇ ਵੀ ਜਾਣਾ ਹੈ, ਜਿਹਦੇ ਕੋਲੇ ਵੀ ਤੁਸੀਂ ਉਸਤਾਦ ਬਣਾਉਣਾ ਹੈ, ਉਹਨੂੰ ਪਹਿਲਾਂ ਪਰਖ ਲਓ, ਫਿਰ ਪਰਖ ਕੇ ਉਦੋਂ ਬਾਅਦ ਜਿਹਨੂੰ ਉਸਤਾਦ ਬਣਾ ਲਿਆ ਜਾਂ ਦੋਸਤ ਬਣਾ ਲਿਆ, ਫਿਰ ਛੱਡੋ ਨਾ।
ਫੇਰ ਨਹੀਂ ਛੱਡਣਾ।